ਅਸੀਂ ਅਕਸਰ ਰੇਲ ਗੱਡੀ ਦੇ ਵਿੱਚ ਯਾਤਰਾ ਕਰਦੇ ਹਾਂ, ਪਰ ਕੀ ਤੁਹਾਨੂੰ ਪਤਾ ਹੈ ਕਿ ਰੇਲ ਗੱਡੀ ਦੇ ਡੱਬਿਆਂ ਉੱਤੇ ਬਣੀਆਂ ਹੋਈਆਂ ਰੰਗੀਨ ਧਾਰੀਆਂ ਦਾ ਆਖਰ ਮਤਲਬ ਕੀ ਹੁੰਦਾ ਹੈ? ਇਹ ਸਿਰਫ ਸਜਾਵਟ ਦੇ ਲਈ ਨਹੀਂ ਹੁੰਦੀਆਂ, ਸਗੋਂ ਇਹਨਾਂ ਦੇ ਪਿੱਛੇ ਖਾਸ ਮਕਸਦ ਹੁੰਦਾ ਹੈ। ਆਓ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਚਿੱਟੀਆਂ ਧਾਰੀਆਂ ਦੀ। ਇਹ ਨੀਲੇ ICF coach ਦੀ ਆਖਰੀ ਖਿੜਕੀ ਉੱਪਰ ਬਣੀਆਂ ਹੁੰਦੀਆਂ ਨੇ, ਜੋ ਦਰਸਾਉਂਦੀਆਂ ਨੇ ਕਿ ਇਹ ਜਨਰਲ ਕੋਚ ਹੈ। ਪੀਲੀਆਂ ਧਾਰੀਆਂ ਵਾਲੇ ਡੱਬੇ ਅਪਾਹਜ ਯਾਤਰੀਆਂ ਜਾਂ ਮੈਡੀਕਲ ਸਹਾਇਤਾ ਦੀ ਲੋੜ ਵਾਲੇ ਲੋਕਾਂ ਦੇ ਲਈ ਰਾਖਵੇਂ ਰੱਖੇ ਹੁੰਦੇ ਨੇ। ਸਲੇਟੀ ਧਾਰੀਆਂ ਸਿਰਫ ਔਰਤਾਂ ਵਾਲੇ ਕੋਚ ਲਈ ਹੁੰਦੀਆਂ ਨੇ, ਜਦਕਿ ਲਾਲ ਧਾਰੀਆਂ ਪਹਿਲੀ ਸ਼੍ਰੇਣੀ ਦੇ ਡੱਬਿਆਂ ਦੀ ਪਹਿਚਾਣ ਹੁੰਦੀਆਂ ਨੇ। ਹੁਣ ਗੱਲ ਕਰੀਏ ਰੰਗਾਂ ਦੀ। ਨੀਲੇ ਕੋਚ ਆਮ ਤੌਰ ਉੱਤੇ ਮੇਲ ਐਕਸਪ੍ਰੈਸ ਜਾਂ ਸੁਪਰਫਾਸਟ ਟ੍ਰੇਨਾਂ ਵਿੱਚ ਵਰਤੇ ਜਾਂਦੇ ਨੇ ਅਤੇ ਇਹ 70 ਤੋਂ 140 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਲਈ ਤਿਆਰ ਹੁੰਦੇ ਨੇ। ਲਾਲ ਕੋਚ ਰਾਜਧਾਨੀ ਐਕਸਪ੍ਰੈਸ ਵਰਗੀਆਂ ਏਸੀ ਟ੍ਰੇਨਾਂ ਵਿੱਚ ਮਿਲਦੇ ਨੇ, ਜਦਕਿ ਹਰੇ ਕੋਚ ਗਰੀਬ ਰੱਥ ਟ੍ਰੇਨਾਂ ਲਈ ਵਰਤੇ ਜਾਂਦੇ ਨੇ। ਭੂਰੇ ਡੱਬੇ ਮੀਟਰ ਗੇਜ ਟ੍ਰੇਨਾਂ ਵਿੱਚ ਵਰਤੇ ਜਾਂਦੇ ਨੇ। ਮੁੰਬਈ ਲੋਕਲ ਟ੍ਰੇਨਾਂ ਵਿੱਚ ਤਾਂ ਖਾਸ ਤੌਰ ਤੇ ਸਲੇਟੀ ਡੱਬਿਆਂ ਤੇ ਲਾਲ ਧਾਰੀਆਂ ਬਣੀਆਂ ਹੁੰਦੀਆਂ ਨੇ, ਜੋ ਪਹਿਲੀ ਸ਼੍ਰੇਣੀ ਨੂੰ ਦਰਸਾਉਂਦੀਆਂ ਨੇ। ਤਾਂ ਅਗਲੀ ਵਾਰ ਜਦੋਂ ਵੀ ਤੁਸੀਂ ਟ੍ਰੇਨ ਦੀ ਯਾਤਰਾ ਕਰੋ, ਡੱਬੇ ਦੇ ਰੰਗ ਤੇ ਧਾਰੀਆਂ ਉੱਤੇ ਧਿਆਨ ਜ਼ਰੂਰ ਦੇਣਾ, ਕਿਉਂਕਿ ਹਰ ਰੰਗ ਦੀ ਆਪਣੀ ਇੱਕ ਖਾਸ ਪਹਿਚਾਣ ਹੁੰਦੀ ਹੈ। ਅਸੀਂ ਅਕਸਰ ਰੇਲ ਗੱਡੀ ਦੇ ਵਿੱਚ ਯਾਤਰਾ ਕਰਦੇ ਹਾਂ, ਪਰ ਕੀ ਤੁਹਾਨੂੰ ਪਤਾ ਹੈ ਕਿ ਰੇਲ ਗੱਡੀ ਦੇ ਡੱਬਿਆਂ ਉੱਤੇ ਬਣੀਆਂ ਹੋਈਆਂ ਰੰਗੀਨ ਧਾਰੀਆਂ ਦਾ ਆਖਰ ਮਤਲਬ ਕੀ ਹੁੰਦਾ ਹੈ? ਇਹ ਸਿਰਫ ਸਜਾਵਟ ਦੇ ਲਈ ਨਹੀਂ ਹੁੰਦੀਆਂ, ਸਗੋਂ ਇਹਨਾਂ ਦੇ ਪਿੱਛੇ ਖਾਸ ਮਕਸਦ ਹੁੰਦਾ ਹੈ। ਆਓ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਚਿੱਟੀਆਂ ਧਾਰੀਆਂ ਦੀ। ਇਹ ਨੀਲੇ ICF coach ਦੀ ਆਖਰੀ ਖਿੜਕੀ ਉੱਪਰ ਬਣੀਆਂ ਹੁੰਦੀਆਂ ਨੇ, ਜੋ ਦਰਸਾਉਂਦੀਆਂ ਨੇ ਕਿ ਇਹ ਜਨਰਲ ਕੋਚ ਹੈ। ਪੀਲੀਆਂ ਧਾਰੀਆਂ ਵਾਲੇ ਡੱਬੇ ਅਪਾਹਜ ਯਾਤਰੀਆਂ ਜਾਂ ਮੈਡੀਕਲ ਸਹਾਇਤਾ ਦੀ ਲੋੜ ਵਾਲੇ ਲੋਕਾਂ ਦੇ ਲਈ ਰਾਖਵੇਂ ਰੱਖੇ ਹੁੰਦੇ ਨੇ। ਸਲੇਟੀ ਧਾਰੀਆਂ ਸਿਰਫ ਔਰਤਾਂ ਵਾਲੇ ਕੋਚ ਲਈ ਹੁੰਦੀਆਂ ਨੇ, ਜਦਕਿ ਲਾਲ ਧਾਰੀਆਂ ਪਹਿਲੀ ਸ਼੍ਰੇਣੀ ਦੇ ਡੱਬਿਆਂ ਦੀ ਪਹਿਚਾਣ ਹੁੰਦੀਆਂ ਨੇ। ਹੁਣ ਗੱਲ ਕਰੀਏ ਰੰਗਾਂ ਦੀ। ਨੀਲੇ ਕੋਚ ਆਮ ਤੌਰ ਉੱਤੇ ਮੇਲ ਐਕਸਪ੍ਰੈਸ ਜਾਂ ਸੁਪਰਫਾਸਟ ਟ੍ਰੇਨਾਂ ਵਿੱਚ ਵਰਤੇ ਜਾਂਦੇ ਨੇ ਅਤੇ ਇਹ 70 ਤੋਂ 140 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਲਈ ਤਿਆਰ ਹੁੰਦੇ ਨੇ। ਲਾਲ ਕੋਚ ਰਾਜਧਾਨੀ ਐਕਸਪ੍ਰੈਸ ਵਰਗੀਆਂ ਏਸੀ ਟ੍ਰੇਨਾਂ ਵਿੱਚ ਮਿਲਦੇ ਨੇ, ਜਦਕਿ ਹਰੇ ਕੋਚ ਗਰੀਬ ਰੱਥ ਟ੍ਰੇਨਾਂ ਲਈ ਵਰਤੇ ਜਾਂਦੇ ਨੇ। ਭੂਰੇ ਡੱਬੇ ਮੀਟਰ ਗੇਜ ਟ੍ਰੇਨਾਂ ਵਿੱਚ ਵਰਤੇ ਜਾਂਦੇ ਨੇ। ਮੁੰਬਈ ਲੋਕਲ ਟ੍ਰੇਨਾਂ ਵਿੱਚ ਤਾਂ ਖਾਸ ਤੌਰ ਤੇ ਸਲੇਟੀ ਡੱਬਿਆਂ ਤੇ ਲਾਲ ਧਾਰੀਆਂ ਬਣੀਆਂ ਹੁੰਦੀਆਂ ਨੇ, ਜੋ ਪਹਿਲੀ ਸ਼੍ਰੇਣੀ ਨੂੰ ਦਰਸਾਉਂਦੀਆਂ ਨੇ। ਤਾਂ ਅਗਲੀ ਵਾਰ ਜਦੋਂ ਵੀ ਤੁਸੀਂ ਟ੍ਰੇਨ ਦੀ ਯਾਤਰਾ ਕਰੋ, ਡੱਬੇ ਦੇ ਰੰਗ ਤੇ ਧਾਰੀਆਂ ਉੱਤੇ ਧਿਆਨ ਜ਼ਰੂਰ ਦੇਣਾ, ਕਿਉਂਕਿ ਹਰ ਰੰਗ ਦੀ ਆਪਣੀ ਇੱਕ ਖਾਸ ਪਹਿਚਾਣ ਹੁੰਦੀ ਹੈ। ਲਾਲ ਕੋਚ ਰਾਜਧਾਨੀ ਐਕਸਪ੍ਰੈਸ ਵਰਗੀਆਂ ਏਸੀ ਟ੍ਰੇਨਾਂ ਵਿੱਚ ਮਿਲਦੇ ਨੇ, ਜਦਕਿ ਹਰੇ ਕੋਚ ਗਰੀਬ ਰੱਥ ਟ੍ਰੇਨਾਂ ਲਈ ਵਰਤੇ ਜਾਂਦੇ ਨੇ। ਭੂਰੇ ਡੱਬੇ ਮੀਟਰ ਗੇਜ ਟ੍ਰੇਨਾਂ ਵਿੱਚ ਵਰਤੇ ਜਾਂਦੇ ਨੇ। ਮੁੰਬਈ ਲੋਕਲ ਟ੍ਰੇਨਾਂ ਵਿੱਚ ਤਾਂ ਖਾਸ ਤੌਰ ਤੇ ਸਲੇਟੀ ਡੱਬਿਆਂ ਤੇ ਲਾਲ ਧਾਰੀਆਂ ਬਣੀਆਂ ਹੁੰਦੀਆਂ ਨੇ, ਜੋ ਪਹਿਲੀ ਸ਼੍ਰੇਣੀ ਨੂੰ ਦਰਸਾਉਂਦੀਆਂ ਨੇ। ਤਾਂ ਅਗਲੀ ਵਾਰ ਜਦੋਂ ਵੀ ਤੁਸੀਂ ਟ੍ਰੇਨ ਦੀ ਯਾਤਰਾ ਕਰੋ, ਡੱਬੇ ਦੇ ਰੰਗ ਤੇ ਧਾਰੀਆਂ ਉੱਤੇ ਧਿਆਨ ਜ਼ਰੂਰ ਦੇਣਾ, ਕਿਉਂਕਿ ਹਰ ਰੰਗ ਦੀ ਆਪਣੀ ਇੱਕ ਖਾਸ ਪਹਿਚਾਣ ਹੁੰਦੀ ਹੈ।